ਘੇਰ ਕੇ ਇਹ ਘੇਰਾ ਆਪਾਂ ਨੂੰ ਵਧਾਉਣਾ ਪੈਣਾਗਾ। ਸੁਖਜੀਤ ਪਾਲ ਜੀ ਆਏ ਆ, ਬੜਾ ਦਿਲ ਵੱਡਾ ਕਰਕੇ ਇਹਨਾਂ ਨੇ ਜਸਵੀਰ ਸਿੰਘ ਤਲਵਾੜਾ ਸਾਹਿਬ, ਜਿਹੜੇ ਸਾਡੇ ਪੁਰਾਣੀ ਪੈਨਸ਼ਨ ਬਹਾਲੀ ਦੇ ਕਨਵੀਨਰ ਨੇ, ਉਹਨਾਂ ਦੇ ਨਾਲ ਸਿਰ ਜੋੜ ਕੇ ਇਹਨਾਂ ਨੇ ਇਹਨਾਂ ਨੇ ਸਰਕਾਰ ਦੀਆਂ ਨੀਤੀਆਂ ਨੂੰ ਸਮਝਿਆ ਤੇ ਇਸ ਗੱਲ ਦੀ ਸਮਝ ਰੱਖੀ ਹੈ ਕਿ ਹੁਣ ਅੱਡ ਅੱਡ ਡਫਲੀ ਵਜਾ ਕੇ ਇਹ ਮੰਗ ਨਹੀਂ ਜਿੱਤੀ ਜਾਣੀ। ਇਹ ਜਿਵੇਂ ਕਿਸਾਨ ਲੜੇ ਸੀ ਦਿੱਲੀ ਦੇ ਬਰੂਹਾਂ ਤੇ, ਜਿਵੇਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜੇ ਕਾਲੇ ਕਾਨੂੰਨ ਲੈ ਕੇ ਆਈ ਸੀ ਸਰਕਾਰ, ਜਿਵੇਂ ਉਹ ਭਜਾਏ ਸੀਗੇ, ਉਵੇਂ ਉਵੇਂ ਮੁਲਾਜ਼ਮ ਵੀਰੋ, ਉਵੇਂ ਦੋਸਤੋ, ਆਪਾਂ ਨੂੰ ਵੀ ਉਵੇਂ ਮੁੱਢ ਬੰਨਣਾ ਪੈਣਾ, ਉਵੇਂ ਇਕੱਠੇ ਹੋਣਾ ਪੈਣਾ। ਉਸੇ ਤਰੀਕੇ ਦੇ ਨਾਲ ਇਹ ਨਹੀਂ ਕਿ ਇਹ ਸੀਪੀਐਫ ਹੈ, ਇਹ ਪੁਰਾਣੀ ਪੈਨਸ਼ਨ ਹੈ, ਇਹ ਪ੍ਰਾਪਤੀ ਹੈ, ਇਹ ਫਰੰਟ ਹੈ। ਨਹੀਂ ਦੋਸਤੋ, ਆਪਾਂ ਸਾਰਿਆਂ ਨੂੰ ਇੱਕੋ ਜਿਹੇ ਮੱਛੀ ਦਾ ਅੱਖ ਦਿਖਦੀ ਹੁੰਦੀ ਹੈ। ਆਏ ਆਪਾਂ ਨੂੰ ਪੁਰਾਣੀ ਪੈਨਸ਼ਨ ਬਹਾਲੀ ਵਾਸਤੇ, ਚਾਹੇ ਜਿਹੜੇ ਮਰਜ਼ੀ ਮਰਜ਼ੀ ਫੀਲਡ 'ਚ ਆਪਾਂ ਕੰਮ ਕਰਦੇ ਹੋਈਏ, ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਲੜਨਾ ਚਾਹੀਦਾ, ਫੇਰ ਹੀ ਇਹ ਪ੍ਰਾਪਤੀ ਹੋਊਗੀ। ਜਿਹੜੇ ਕਾਲੇ ਕਾਨੂੰਨ ਸੀਗੇ, ਜਿੰਨਾ ਵੱਡਾ ਉਹ ਕਾਨੂੰਨ ਸੀਗਾ, ਜਿਹੜਾ ਉਹ ਕਾਲਾ ਕਾਨੂੰਨ ਸੀਗਾ ਜਿਹੜੇ ਕਿਸਾਨਾਂ ਨੇ ਰੱਦ ਰੱਦ ਕਰਾਇਆ, ਇਹ ਕਾਨੂੰਨ ਵੀ ਉਹ ਉਹੋ ਜਿਹਾ ਹੀ ਕਾਨੂੰਨ ਹੈ ਤੇ ਇਹਦੇ ਇਹਨੂੰ ਰੱਦ ਕਰਨ ਵਾਸਤੇ, ਇਹਨੂੰ ਸਿੱਟਣ ਵਾਸਤੇ ਉਹੋ ਜਿਹੀ ਲੜਾਈ ਲੜਨੀ ਪੈਣੀ ਹੈ। ਸੋ ਮੈਨੂੰ ਆਸ ਹੈ ਆਪਾਂ ਇਸੇ ਤਰ੍ਹਾਂ ਲੜਾਈ ਜਾਰੀ ਰੱਖਾਂਗੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਮੁੱਕੇ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ।